ਉਹੀ ਤਾਂ ਉਹੀ ਦੇਖਦੇ ਪਏ ਆ ਜੀ, ਉਹਦੇ ਵਿੱਚ ਜਿਹੜੀ ਉਹਨਾਂ ਨੇ ਅਪਲਾਈ ਕੀਤੀ ਹੈ ਵੀ ਉਹ ਇਹ ਆ ਕਿ ਨਹੀਂ, ਜੇ ਇਹ ਨਹੀਂ ਹੈਗਾ ਤਾਂ ਆਪਣਾ ਫੁੱਟ ਦੀ ਵੀ ਕੋਈ ਚੱਕਰ ਨਹੀਂ, ਆਪਾਂ ਨੂੰ ਤਾਂ ਇੱਕ ਫੁੱਟ ਹੋਵੇ।
ਕਰ ਦਿਓ ਭਾਜੀ, ਕਾਰਵਾਈ ਕਰ ਲਿਓ ਉਹਨਾਂ ਨੂੰ, ਕਾਰਵਾਈ ਕਰ ਲਿਓ ਪਹਿਲੋਂ। ਹਾਂ,
ਆ ਜਿੰਨਾ ਮਾਲ ਹੈ, ਇੱਕ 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 ਚੀਜ਼ ਪੈਣੀ ਵਿੱਚ, ਜੋ ਟੈਂਕਰ, ਟਿੱਪਰ, ਟਰੈਕਟਰ ਸਾਰੇ ਵਿੱਚ ਪਾਉਣੇ ਆ,
ਹਾਂ,
ਸਾਰਾ ਕੁਝ ਜ਼ਬਤ ਹੋਣਾ ਇਹ।
ਹਨਾ? ਉਹਦਾ ਰੋਹਿਤ ਆ
ਇਹ ਵਿੱਚੋਂ ਆਪਾਂ ਵੀ ਵੀਡੀਓ ਆਪਣੇ ਤੌਰ ਤੇ ਵੀ ਬਣਾਓ ਸਾਰੀ।
ਮੰਨ ਉਹ ਤੁਸੀਂ ਇਹ ਨਾ ਏਦਾਂ ਕਰੋ,
ਜੈ ਸਾਹਿਬ ਓਏ ਆ ਜੀ, ਤੁਸੀਂ ਹਲੇ ਵੀ ਮਨਜ਼ੂਰੀ ਦੇਖੀ ਜਾਂਦੇ ਹੋ।
ਪੰਦਰਾਂ ਫੁੱਟ ਪੱਟੀ ਆ ਅਸੀਂ ਮਿਲਦੇ ਆ ਜੀ, ਮਿਲ ਕੇ ਕਰ ਦਿੰਦੇ ਆ।
ਆ ਕੀ ਆ ਦੋ ਮਿੰਟ
ਪੰਦਰਾਂ ਫੁੱਟ ਦੀ ਕੋਈ ਮਨਜ਼ੂਰੀ
ਚਲੋ
ਮਾਰੋ, ਦੋ ਮਿੰਟ ਉਹਨਾਂ ਨੂੰ
ਹੈਗੀ
ਕਰੋ ਕਰੋ ਫਿਰ
ਕਾ ਰੋਕਾ ਲੈ ਕੇ ਡਿਪਟੀ ਸਾਹਿਬ ਨੇ ਜਾਣਾ ਮੁੜ ਕੇ।
ਜੀ?
ਕਰ ਦਿਓ, ਕਰੋ ਜੀ, ਇਹ ਕਰੋ, ਕਾਰਵਾਈ ਕਰੋ ਜੀ।
ਹਾਂ ਨਹੀਂ, ਅਸੀਂ ਲਾਸ਼ ਲੈ ਕੇ ਸੜਕ ਤੇ ਚੱਲੇ, ਅਸੀਂ ਤੁਹਾਡੇ ਨਾਲ ਪਰਚਾ ਕਰਾਵਾਂਗੇ ਤੁਹਾਡੇ ਤੇ, ਤੁਹਾਡੀ ਅਣਗਹਿਲੀ ਨਾ ਹੋਈ, ਬੁੜੀ ਗਈ ਅੱਜ ਮੌਤ ਗਈ ਆ।
ਅਸੀਂ ਅਸੀਂ ਤੁਹਾਡੇ ਨਾਲ ਆ, ਕਰੋ। ਆਹ ਫੀਤਾ ਫੂਤਾ ਲਿਆਓ ਤਾਂ ਮਾਰੀਏ।
ਤੇ ਜੇ ਅਸੀਂ ਰੋਡ ਤੇ ਬੋਡੀ ਲੈ ਕੇ ਚੱਲ ਗਏ, ਜਿੰਨਾ ਜੇ ਨਹੀਂ ਪਰਚਾ ਕਰਦੇ, ਅਸੀਂ
ਹਾਂ,
ਸਾਈਡ ਤੇ ਆ ਯਾਰ।
ਬੋਡੀ ਲੈ ਕੇ ਛੋੜ ਸੜਕ ਤੇ ਬੈਠਾਂਗੇ। ਜਿੰਨਾ ਚਿਰ ਇਹਨਾਂ ਤੇ ਵੀ ਮੁੜ ਕੇ ਪਰਚਾ ਨਹੀਂ ਹੋਇਆ, ਅਸੀਂ ਬੋਡੀ ਨਹੀਂ ਚੱਕਾਂਗੇ।
ਨਾਲੇ ਨਾਲ ਸਾਨੂੰ ਦੱਸ ਕਿੰਨੇ ਫੁੱਟ ਦੀ ਦੇ ਰਿਹਾ ਆਪਣੇ ਆ ਪ੍ਰੋਵੀਜ਼ਨ?
ਨਹੀਂ, ਫੁੱਟ ਤਾਂ ਆਪਾਂ ਦੇਖਣੀ ਨਹੀਂ, ਆਪਾਂ ਇਹ ਦੇਖਣਾ ਵੀ ਇੱਥੇ ਦੀ ਹੈ ਕਿ ਨਹੀਂ ਹੈਗੀ, ਤੇ ਸਿੱਧਾ ਹੀ ਪਰਚਾ ਫੁੱਟ ਦਾ ਆਪਾਂ ਦੇਖਣਾ ਹੀ ਨਹੀਂ।
ਉਹ ਯਾਰ ਤੈਨੂੰ ਛੇ ਫੁੱਟ ਦੀ ਰਹੀ ਆ, ਦੇਖ ਤਾਂ ਕੀ ਹਾਲਾਤ ਆ।
ਫੁੱਟ ਦਾ ਉਹ ਤਾਂ ਦੇਖ ਲਿਆ ਜੀ ਆਪਾਂ ਤਾਂ ਇਹ ਮੈਂ ਤਾਂ ਨਹੀਂ, ਛੇ ਫੁੱਟ ਤੋਂ ਬਾਅਦ ਜੇ ਪੱਟਦੇ ਛੇ ਫੁੱਟ ਨਹੀਂ, ਮੈਂ ਤਾਂ ਇਹ ਦੇਖ ਰਿਹਾ ਵੀ ਇਹ ਤਾਂ ਹੈ ਹੀ ਕਿ ਨਹੀਂ ਹੈਗਾ।
ਆ ਝੱਡਾ ਬਾਰਾਂ ਫੁੱਟ ਮੈਂ ਇਹਨੂੰ ਗਿਆ, ਬਾਰਾਂ ਫੁੱਟ ਆ ਹਨਾ। ਤੁਸੀਂ ਇਹਨਾਂ ਨੂੰ ਬਚਾ ਰਹੇ ਆ, ਇਹਨਾਂ ਨੂੰ ਬਚਾ ਰਹੇ ਤੁਸੀਂ।
ਸਾਡੇ ਉਹਦੀ ਮੇਰੀ ਗੱਲ ਸੁਣੋ ਜਥੇਦਾਰ ਸਾਹਿਬ, ਮੈਂ ਇਹ ਦੇਖਦਾ ਵੀ ਮੈਨੂੰ ਲੱਗਦਾ ਹੈ ਹੀ ਨਹੀਂ ਜਿੱਥੇ ਦੀ ਅਪਲਾਈ ਕੀਤੀ ਆ, ਮੈਂ ਸਿੱਧਾ ਹੀ ਪਰਚਾ ਆ ਆਪਾਂ। ਠੀਕ ਹੈ।
ਚਲੋ ਦੋ ਮਿੰਟ।
ਅੱਜ ਸਾਨੂੰ ਦੁਪਹਿਰ ਸਮੇਂ ਇਤਲਾਹ ਮਿਲੀ ਸੀ ਕਿ ਪਿੰਡ ਧਾਰੀਵਾਲ ਦੀ ਹਦੂਦ ਅੰਦਰ ਇੱਕ ਟਿੱਪਰ ਦੇ ਥੱਲੇ ਆਉਣ ਕਰਕੇ ਔਰਤ ਦੀ ਡੈਥ ਹੋ ਗਈ ਆ। ਇਤਲਾਹ ਮਿਲਣ ਤੇ ਮੌਕਾ ਤੇ ਪਹੁੰਚੇ ਸੀ। ਮੌਕਾ ਤੇ ਆ ਕੇ ਦੇਖਿਆ ਵੀ ਇੱਕ ਜਿਹੜਾ ਲਿੰਕ ਰੋਡ ਦੇ ਉੱਤੋਂ ਦੀ ਮਿੱਟੀ ਦਾ ਭਰਿਆ ਟੈਂਕਰ ਜਾ ਰਿਹਾ ਸੀ। ਉਹਨੇ ਬਿਨਾਂ ਪਿੱਛੇ ਦੇਖੇ ਬੈਕ ਕਰਨ ਦੀ ਕੋਸ਼ਿਸ਼ ਕੀਤੀ। ਪਿੱਛੇ ਜਿਹੜਾ ਆ ਜਨਾਨੀ, ਉਹਦੀ ਪੋਤੀ ਤੇ ਉਹਦਾ ਹਸਬੈਂਡ ਜਿਹੜਾ ਮੋਟਰਸਾਈਕਲ ਤੇ ਖੜੇ ਸੀ। ਡਰਾਈਵਰ ਨੇ ਪਿੱਛੇ ਪ੍ਰੋਪਰ ਦੇਖਿਆ ਨਹੀਂਗਾ ਤੇ ਉਹ ਮੋਟਰਸਾਈਕਲ ਦੇ ਥੱਲੇ ਆਉਣ ਕਰਕੇ ਲੇਡੀ ਦੀ ਡੈਥ ਹੋ ਗਈ ਆ ਤੇ ਜਿਹੜੀ ਉਹਦੀ ਪੋਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਈ ਆ। ਉਹਦੇ ਹਸਬੈਂਡ ਦੇ ਬਿਆਨ ਲਿਖ ਕੇ ਜਿਹੜੇ ਵੀ ਦੋਵੇਂ ਟਿੱਪਰਾਂ ਦੀ ਨ- ਗਲਤੀ ਪਾਈ ਗਈ ਆ, ਜਿਹੜੇ ਮੌਕੇ ਤੇ ਖੜੇ ਆ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਤੀ ਆ।
ਤੇ ਸਰ, ਜਿਹੜਾ ਮਾਈਨਿੰਗ ਦਾ ਮਸਲਾ ਜੀ?
ਉਸ ਤੋਂ ਬਾਅਦ ਪਿੰਡ ਦੇ ਜਿਹੜੇ ਇੱਥੇ ਲੋਕ ਮੋਹਤਬਰ ਪੰਚਾਇਤ ਖੜੀ ਸੀ, ਸਾਰਿਆਂ ਨੇ ਦੱਸਿਆ ਸੀ ਵੀ ਇਹ ਜਿਹੜੀ ਮਿੱਟੀ ਅ, ਸੜਕ ਬਣਾ ਰਹੀ ਆ, ਕੋਈ ਨੈਸ਼ਨਲ ਹਾਈਵੇ ਬਣ ਰਹੀ ਹੈ ਇੱਥੇ ਲਾਗੇ, ਉਹਦੇ ਲਈ ਕੋਈ ਕੰਪਨੀ ਨੇ ਮਿੱਟੀ ਇੱਥੇ ਖਰੀਦੀ ਹੋਈ ਹੈ ਇੱਥੋਂ ਕੋਈ ਦੋ ਤਿੰਨ ਕਿਲੋਮੀਟਰ ਦੂਰ, ਉੱਥੇ ਧਾਰੀਵਾਲ ਦੀ ਹਦੂਦ ਅੰਦਰ ਹੀ ਪੈਲੀ ਕਿਸੇ ਜ਼ਿਮੀਂਦਾਰ ਤੋਂ। ਉੱਥੇ ਜਿਹੜੀ ਉਹ ਕਾਨੂੰਨ ਦੇ ਨਿਯਮਾਂ ਦੇ ਵੱਲੋਂ ਉਲਟ ਜਾ ਕੇ ਡੂੰਘੀ ਪਟਾਈ ਕਰ ਰਹੇ ਆ। ਉੱਥੇ ਮੋਹਤਬਾਰਾਂ ਨੂੰ ਲੈ ਕੇ ਮੌਕਾ ਤੇ ਪੁੱਜੇ ਆ। ਮਾਈਨਿੰਗ ਡਿਪਾਰਟਮੈਂਟ ਨੂੰ ਮੌਕਾ ਤੇ ਬੁਲਾਇਆ ਆ। ਮਾਈਨਿੰਗ ਡਿਪਾਰਟਮੈਂਟ ਨੇ ਉੱਥੇ ਸਾਰਾ ਮੌਕਾ ਦੇਖਣ ਤੋਂ ਬਾਅਦ ਜਿਹੜੀ ਵੀ ਉੱਥੇ ਮਸ਼ੀਨਰੀ ਖੜੀ ਸੀ, ਜੋ ਵੀ ਉੱਥੇ ਗੈਰ ਕਾਨੂੰਨੀ ਕੰਮ ਹੋਇਆ ਸੀ, ਉਹਦੇ ਸੰਬੰਧੀ ਸਾਨੂੰ ਇੱਕ ਲਿਖਤ ਦਿੱਤਾ ਆ। ਉਸੇ ਲਿਖਤ ਦੇ ਆਧਾਰ ਤੇ ਵੀ ਇੱਕ ਹੋਰ ਮੁਕੱਦਮਾ ਜਿਹੜਾ ਆ ਮਾਈਨਿੰਗ ਕੰਪਨੀ ਦੇ ਜਿਹੜੇ ਵੀ ਜ਼ਿੰਮੇਵਾਰ ਅਧਿਕਾਰੀ ਹੈਗੇ ਆ, ਉਹਨਾਂ ਦੇ ਖਿਲਾਫ ਦਰਜ ਕਰਨ ਲਈ ਭੇਜਤਾ ਆ। ਜਿਹੜੀ ਉੱਥੇ ਗਾ- ਖੜੀ ਆ ਮਸ਼ੀਨਰੀ, ਜੋ ਵੀ ਪੋਕਲੈਂਡ ਟਰੈਕਟਰ, ਹੋਰ ਜੋ ਜੋ ਵੀ ਉਹ ਲਿਖਿਆ ਹੋਇਆ ਮਾਈਨਿੰਗ ਡਿਪਾਰਟਮੈਂਟ ਨੇ, ਉਹਦੀ ਨਿਗਰਾਨੀ ਲਈ ਜਿੰਨਾ ਚਿਰ ਉਹ ਥਾਣੇ ਜਾਂ ਚੌਂਕੀ ਨਹੀਂ ਚਲੇ ਜਾਂਦੀ, ਉੱਥੇ ਗਾਰਡ ਲਗਾ।
ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਉੱਥੇ ਲੇਡੀਜ਼ ਦੀ ਡੈਥ ਹੋ ਗਈ ਆ, ਵੀ ਉਹ ਮਾਈਨਿੰਗ ਦੇ ਟਿੱਪਰ ਦੇ ਨਾਲ ਹੋਈ ਆ, ਜੋ ਮਿੱਟੀ ਲੈ ਕੇ ਜਾ ਰਹੇ ਆ ਕੰਪਨੀ ਦੇ ਐਮਕੇਸੀ ਦੇ। ਤਾਂ ਉਹਦੇ ਸੰਬੰਧ ਵਿੱਚ ਅਸੀਂ ਮੌਕੇ ਤੇ ਸਾਨੂੰ ਮੌਕਾ ਦਿਖਾਇਆ ਗਿਆ ਪਿੰਡ ਵੱਲੋਂ ਕਿ ਇੱਥੋਂ ਮਾਈਨਿੰਗ ਹੋ ਰਹੀ ਆ, ਤੇ ਉਹਦੇ ਸੰਬੰਧ ਵਿੱਚ ਅਸੀਂ ਉਹ ਮੌਕਾ ਚੈੱਕ ਕਰ ਲਿਆ ਤੇ ਉਹਦੇ ਸੰਬੰਧ ਵਿੱਚ ਜੋ ਬਣਦੀ ਕਾਰਵਾਈ ਆ ਮਾਈਨਿੰਗ ਐਕਟ ਅਧੀਨ ਉਹ ਕਰ ਰਹੇ ਆ ਜੀ।
ਇਹ ਸਰ, ਜਿਹੜੀ ਇੱਥੇ ਤੁਸੀਂ ਮਾਈਨਿੰਗ ਦੇਖੀ ਆ, ਅ, ਕਿੰਨੀ ਫੁੱਟ ਤੱਕ ਜਾਇਜ਼ ਹੈ?
ਨਹੀਂ, ਉਹ ਜੋ ਉਹਨਾਂ ਦਾ ਕੇ ਪਰਮਿਟ ਹੁੰਦਾ ਆ ਜੀ, ਉਹ ਛੇ ਫੁੱਟ ਤੱਕ ਜਾਂ ਦੋ ਮੀਟਰ ਤੱਕ ਉਹ ਹੁੰਦਾ ਆ, ਜਾਇਜ਼ ਹੁੰਦਾ ਆ, ਬਟ ਉਹ ਜਿੱਥੇ ਪਰਮਿਟ ਲਿਆ ਹੋਵੇ, ਜਿਸ ਖਸਰਾ ਨੰਬਰ ਜਾਂ ਹੱਦਬਸਤ ਨੰਬਰ 'ਚ ਹੋਵੇ, ਉੱਥੇ ਹੁੰਦਾ ਜੇ ਹੁਣ ਇਹਦੀ ਫਾਈਂਡ ਆਊਟ ਇਹਨੂੰ ਕਰ ਰਹੇ ਹਾਂ ਕਿ ਇੱਥੇ ਜਿਹੜਾ ਪਰਮਿਟ ਇਹਨਾਂ ਨੇ ਲਿਆ ਹੋਇਆ, ਇਹ ਪਾਰਟੀਕੂਲਰ ਖਸਰਾ ਨੰਬਰ ਜਿੱਥੋਂ ਮਿੱਟੀ ਚੱਕੀ ਜਾ ਰਹੀ ਆ, ਕਿ ਵਾਕਈ ਉੱਥੇ ਦਾ ਆ।
ਜੀ।
ਜੇ ਉਹ ਉਸ ਤੋਂ ਪਰੇ ਜਾਂ ਇੱਧਰ ਜਾਂ ਉੱਧਰ ਹੋਇਆ, ਉਸ ਖਸਰਾ ਨੰਬਰ ਦਾ ਨਾ ਹੋਇਆ, ਤਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਜੋ ਮਾਈਨਿੰਗ ਐਕਟ ਅਧੀਨ ਆਉਂਦੀ ਆ ਉਹ ਕੀਤੀ ਜਾਵੇਗੀ।
ਤੇ ਹੁਣ ਕੀ ਕਰ ਰਹੇ ਹੋ, ਹੁਣ ਕੀ ਅਪਡੇਟਸ ਹੈ?
ਉਹੀ ਫਾਈਂਡ ਆਊਟ ਕਰ ਰਹੇ ਹਾਂ ਜੀ ਉਹਦਾ।
ਠੀਕ ਹੈ ਜੀ। ਤੇ ਇਹ ਜਿਹੜੀ ਮਸ਼ੀਨਰੀ ਆ, ਇਹ ਇਹਦਾ ਇਹਨੂੰ ਰਿਕਵਰ ਕਰੋਗੇ ਜੀ?
ਹੂੰ। ਹਾਂਜੀ ਹਾਂਜੀ ਬਿਲਕੁਲ, ਜੇ ਉਹ ਐਜ਼ ਪਰ ਐਕਟ ਜੇਕਰ ਉਹ ਖਸਰਾ ਨੰਬਰ 'ਚ ਨਾ ਹੋਈ ਤਾਂ ਇਹ ਮਸ਼ੀਨਰੀ ਜਿਹੜੀ ਇੰਪਾਊਂਡ ਕੀਤੀ ਜਾਊਗੀ।
ਜਿਹੜਾ ਜ- ਜੋ ਕੇ ਪਰ ਫਾਰਮ ਤੁਸੀਂ ਕਹਿੰਦੇ ਲੈਂਦੇ ਆ, ਕੇ ਫਾਰਮ ਫਾਰਮ ਤਾਂ ਲੈ ਲੈਂਦੇ ਤੁਹਾਡੇ ਕੋਲੋਂ, ਪਰ ਮਾਈਨਿੰਗ ਉਹ ਕਿਸੇ ਹੋਰ ਜਗ੍ਹਾ ਕਰਨ ਲੱਗ ਪੈਂਦੇ ਆ।
ਨਹੀਂ, ਮੈਂ ਤੁਹਾਨੂੰ ਇਹੀ ਪਹਿਲਾਂ ਦੱਸਿਆ ਹੋਇਆ ਨਾ, ਇਹੀ ਮੈਂ ਤੁਹਾਨੂੰ ਦੱਸ ਰਿਹਾ ਵੀ ਜੇ ਉਹ ਪਾਰਟੀਕੂਲਰ ਖਸਰਾ ਨੰਬਰ ਦੇ ਵਿੱਚ ਹੋਏਗਾ then ਕੇ ਪਰਮਿਟ ਜਿਹੜਾ ਵੈਲਿਡ ਆ। ਜੇ ਉਹ ਇੱਧਰ ਹੋਇਆ ਉੱਧਰ ਹੁੰਦਾ, ਖਸਰਾ ਨੰਬਰ ਤੋਂ ਜਿਹੜੇ ਲਏ ਹੋਏ ਆ, ਤਾਂ ਉਹ ਇਨਵੈਲਿਡ ਆ, ਤਾਂ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੇ ਫਾਰਮ ਦੇ ਵਿੱਚ ਇੱਕ ਤੁਹਾਡੀ ਲਾਈਨ ਲਿਖੀ ਹੁੰਦੀ ਕਿ ਆਹ ਮਿੱਟੀ ਇੱਥੋਂ ਪੱਟ ਕੇ ਆਹ ਫਲਾਨਾ ਬੰਦਾ ਆਪਣੇ ਪਲਾਟ 'ਚ ਹੀ ਪਾ ਸਕਦਾ ਹੈਗਾ, ਨਾ ਕਿ ਵੇਚ ਸਕਦਾ। ਪਰ ਉਹ ਕੇ ਪਰਮਿਟ ਲੈ ਕੇ ਵੀ ਬੰਦੇ ਵੇਚਦੇ ਪਏ ਆ, ਨਾ ਕਿ ਆਪਣੀ ਪਲਾਟ 'ਚ ਪਾ ਰਹੇ।
ਨਹੀਂ ਜੀ ਨਹੀਂ, ਉਹ ਤੁਹਾਡੀ ਇਨਫੋਰਮੇਸ਼ਨ ਗਲਤ ਆ। ਜਿਹੜਾ ਕੇ ਪਰਮਿਟ ਹੁੰਦਾ, ਇੱਦਾਂ ਨਹੀਂ ਹੁੰਦਾ ਵੀ ਉਹ ਲੈ ਸਕਦਾ। ਉਹ ਸਿਰਫ ਜਿਹੜੀ ਹੁੰਦੀ ਆ ਮਨਜ਼ੂਰੀ ਹੁੰਦੀ ਆ, ਉਹ ਲੈਵਲਿੰਗ ਦੀ, ਤੁਸੀਂ ਜਿਹੜੀ ਗੱਲ ਕਰ ਰਹੇ ਹੋ ਲੈਵਲਿੰਗ ਦੀ ਆ। ਜਿਹੜਾ ਕੇ ਪਰਮਿਟ ਇਸ਼ੂ ਹੁੰਦਾ ਹੁੰਦਾ ਉਹ ਜੋ ਪਾਰਟੀਕੂਲਰ ਪ੍ਰੋਜੈਕਟ ਹੁੰਦਾ ਆ ਉੱਥੇ ਉਹਦੇ ਵਾਸਤੇ ਇਸ਼ੂ ਹੁੰਦਾ ਹੁੰਦਾ, ਜੋ ਕਿ ਐਮਕੇਸੀ ਦਾ ਪ੍ਰੋਜੈਕਟ ਆ ਉਹਦੇ ਵਾਸਤੇ।
ਤੇ ਸਰ, ਇਹ ਜਿਹੜੀ ਮਾਈਨਿੰਗ ਚੱਲਦੀ ਪਈ ਆ, ਅ, ਕਹਿ ਰਹੇ ਹੋ ਕਿ ਜਿੱਦਾਂ ਛੇ ਫੁੱਟ ਤਾ- ਤੱਕ ਹੋ ਸਕਦੀ ਹੈ ਜਾਂ ਕਿੰਨੇ ਫੁੱਟ ਤੱਕ ਹੋ ਸਕਦੀ ਹੈ, ਫਿਲਹਾਲ ਇੱਥੇ ਜਿਹੜੀ ਮਾਈਨਿੰਗ ਆ ਉਹ ਤਾਂ ਅ, ਕਹਿ ਸਕਦੇ ਆ ਕਿ ਓਵਰ ਕਾਨੂੰਨ ਹੈ, ਤੇ ਉਸ ਮੁਤਾਬਕ ਤਾਂ ਕਾਰਵਾਈ ਬਣਦੀ ਹੈ।
ਬਿਲਕੁਲ ਬਿਲਕੁਲ ਉਹੀ ਆ। ਜੇ ਖਸਰਾ ਨੰਬਰ ਦੇ ਵਿੱਚ ਹੈ ਹੀ ਨਹੀਂ ਜਿੱਥੇ ਆਪਾਂ ਕੇ ਵਨ ਇਸ਼ੂ ਕੀਤਾ ਹੋਇਆ ਆ, ਤਾਂ ਉਹ then ਉਹ ਇਲੀਗਲ ਆ ਤੇ ਉਹਦੇ ਤੇ ਬਣਦੀ ਕਾਰਵਾਈ ਜਿਹੜੀ ਕਰਾਂਗੇ।
ਸਰ, ਮੌਕੇ ਤੇ ਚਾਰ ਪੋਕ ਲਾਈਨਾਂ, ਕੁਝ ਟਿੱਪਰ ਖੜੇ, ਕੀ ਹੁਣ ਸਾਰਿਆਂ ਨੂੰ ਜ਼ਬਤ ਕਰਾਂਗੇ?
ਹਾਂ, ਜੇ ਇਲੀਗਲ ਹੋਇਆ ਤਾਂ ਸਾਰੇ ਇੰਪਾਊਂਡ ਕੀਤੇ ਜਾਣਗੇ।